ਕਿ ਇਹ ਜਾਣੀ ਕਿ ਸਮੂਹਕ ਛੁੱਟੀ ਜਿਹੜੀ ਉਹ ਜਾਇਜ਼ ਨਹੀਂ ਹੈਗੀ ਹੈ, ਕਿਉਂਕਿ ਕਾਰਵਾਈ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਹੋ ਰਹੀ ਹੈ, ਮਤਲਬ ਇਨ ਜਨਰਲ ਨਹੀਂ ਹੋ ਰਹੀ ਹੈ। ਇਹ ਸਾਰੀ ਜਿਹੜਾ ਪਬਲਿਕ ਟੈਕਸ ਦਿੰਦੀ ਹੈ, ਉਸ ਦੇ ਬੇਸਿਸ ਦੇ ਉੱਤੇ ਸਭ ਕੁਝ ਚੱਲਦਾ ਹੈਗਾ। ਹੁਣ ਜਿਹੜੀ ਜਨਤਾ ਟੈਕਸ ਦਿੰਦੀ ਆ, ਉਹਦੇ ਨਾਲ ਸਾਨੂੰ ਤਨਖਾਹ ਮਿਲਦੀ ਹੈ, ਉਹਨਾਂ ਨੂੰ ਅਸੀਂ ਪਰੇਸ਼ਾਨ ਕਿਵੇਂ ਕਰ ਸਕਦੇ ਹਾਂ? ਔਰ ਜਿਸ ਤਰੀਕੇ ਨਾਲ ਤਹਿਸੀਲਦਾਰਾਂ ਦੀ ਹੜਤਾਲ ਚੱਲ ਰਹੀ ਹੈ, ਉਹਦੇ ਨਾਲ ਆਮ ਪਬਲਿਕ ਨੂੰ ਜਿਹੜੀ ਉਹ ਪਰੇਸ਼ਾਨੀ ਹੋ ਰਹੀ ਸੀ। ਔਰ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਇੱਕ ਸਟੈਂਡ ਬੜਾ ਸਪਸ਼ਟ ਹੈ ਕਿ ਜਿਹੜੀ ਕਰਪਸ਼ਨ ਹੈਗੀ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਔਰ ਜਿਹੜੀ ਹੁਣ ਹੜਤਾਲ ਹੈਗੀ, ਉਹ ਹੈ ਵੀ ਕਾਹਦੇ ਵਾਸਤੇ ਹੈ? ਕਿਉਂਕਿ ਵਿਜੀਲੈਂਸ ਨੇ ਇੱਕ ਅਧਿਕਾਰੀ ਦੇ ਉੱਤੇ ਕਾਰਵਾਈ ਕੀਤੀ ਜਿਹੜਾ ਕਿ ਕਰਪਸ਼ਨ ਯਾਨੀ ਕਿ ਕਰ ਰਿਹਾ ਹੈਗਾ ਸੀ। ਔਰ ਅਧਿਕਾਰ ਕਿਹਨੇ ਦਿੱਤਾ ਹੈ ਕਿ ਜੇ ਇੱਕ ਕਰਪਟ ਅਧਿਕਾਰੀ ਹੈ, ਉਹਦੇ ਉੱਤੇ ਕਾਰਵਾਈ ਹੁੰਦੀ ਹੈ ਤੇ ਇਸ ਕਰਕੇ ਅਸੀਂ ਸਮੂਹਕ ਛੁੱਟੀ ਲੈ ਲਈਏ, ਤੇ ਇਹ ਤਾਂ ਇਖਲਾਕੀ ਤੌਰ ਤੇ ਵੀ ਠੀਕ ਨਹੀਂ ਹੈਗਾ।
ਹਾਂਜੀ ਸਰ, ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਜ਼ਿੰਮੇਵਾਰ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਜਿਹੜੀ ਜਨਰਲ ਪਬਲਿਕ ਹੈਗੀ ਹੈ, ਆਮ ਲੋਕ ਨੇ ਜਿਨ੍ਹਾਂ ਨੂੰ ਚੁਣ ਕੇ ਉਹਨਾਂ ਨੇ ਸੱਤਾ ਦੇ ਵਿੱਚ ਭੇਜਿਆ ਹੁੰਦਾ ਹੈ, ਕਿ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ ਕੋਈ। ਔਰ ਜਿਸ ਤਰੀਕੇ ਨਾਲ ਤਹਿਸੀਲਦਾਰਾਂ ਦੀ ਹੜਤਾਲ ਚੱਲ ਰਹੀ ਹੈ, ਉਹਦੇ ਨਾਲ ਆਮ ਪਬਲਿਕ ਨੂੰ ਜਿਹੜੀ ਉਹ ਪਰੇਸ਼ਾਨੀ ਹੋ ਰਹੀ ਸੀ। ਔਰ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਇੱਕ ਸਟੈਂਡ ਬੜਾ ਸਪਸ਼ਟ ਹੈ ਕਿ ਜਿਹੜੀ ਕਰਪਸ਼ਨ ਹੈਗੀ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਔਰ ਜਿਹੜੀ ਹੁਣ ਹੜਤਾਲ ਹੈਗੀ, ਉਹ ਹੈ ਵੀ ਕਾਹਦੇ ਵਾਸਤੇ ਹੈ? ਕਿਉਂਕਿ ਵਿਜੀਲੈਂਸ ਨੇ ਇੱਕ ਅਧਿਕਾਰੀ ਦੇ ਉੱਤੇ ਕਾਰਵਾਈ ਕੀਤੀ ਜਿਹੜਾ ਕਿ ਕਰਪਸ਼ਨ ਯਾਨੀ ਕਿ ਕਰ ਰਿਹਾ ਹੈਗਾ ਸੀ। ਔਰ ਨੈਚੁਰਲੀ ਹੈ ਕਿ ਜਿਹੜੀ ਵਿਜੀਲੈਂਸ ਕਾਰਵਾਈ ਉਦੋਂ ਕਰਦੀ ਹੈ ਜਦੋਂ ਉਹਦੇ ਕੋਲ ਕੋਈ ਅਪਰੋਚ ਕਰਦਾ, ਕੋਈ ਸ਼ਿਕਾਇਤ ਦਿੰਦਾ, ਕੋਈ ਪ੍ਰੂਫ ਦਿੰਦਾ ਹੈਗਾ। ਸੋ ਨੈਚੁਰਲੀ ਉਹ ਕਾਰਵਾਈ ਹੋਣੀ ਬਣਦੀ ਹੈ। ਪਰ ਜਿਸ ਤਰੀਕੇ ਨਾਲ ਇਹ ਹੜਤਾਲ ਕੀਤੀ ਗਈ ਹੈ, ਇਹ ਗੈਰਵਾਜਬ ਹੜਤਾਲ ਹੈਗੀ ਹੈ। ਇਸੇ ਕਰਕੇ ਮਾਨ ਸਾਹਿਬ ਨੇ ਬੜਾ ਸਪਸ਼ਟ ਕੀਤਾ ਹੈਗਾ ਕਿ ਲੋਕਾਂ ਨੂੰ ਪਰੇਸ਼ਾਨ ਨਹੀਂ ਹੋਣ ਦਿੱਤਾ ਜਾ ਸਕਦਾ ਔਰ ਜਿਹੜੀ ਕਰਪਸ਼ਨ ਹੈਗੀ ਹੈ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਹੈਗਾ। ਹੁਣ ਇੱਕ ਬੜਾ ਸਵਾਲ ਪੈਦਾ ਹੁੰਦਾ ਆ ਕਿ ਚਾਹੇ ਉਹ ਅਧਿਕਾਰੀ ਨੇ, ਚਾਹੇ ਉਹ ਸਰਕਾਰ ਆ, ਤੇ ਇਹ ਸਾਰੀ ਜਿਹੜਾ ਪਬਲਿਕ ਟੈਕਸ ਦਿੰਦੀ ਹੈ, ਉਸ ਦੇ ਬੇਸਿਸ ਦੇ ਉੱਤੇ ਸਭ ਕੁਝ ਚੱਲਦਾ ਹੈਗਾ। ਹੁਣ ਜਿਹੜੀ ਜਨਤਾ ਟੈਕਸ ਦਿੰਦੀ ਆ, ਉਹਦੇ ਨਾਲ ਸਾਨੂੰ ਤਨਖਾਹ ਮਿਲਦੀ ਆ, ਉਹਨਾਂ ਨੂੰ ਅਸੀਂ ਪਰੇਸ਼ਾਨ ਕਿਵੇਂ ਕਰ ਸਕਦੇ ਆ? ਔਰ ਇਹ ਵੀ ਬੜੀ ਅਜੀਬੋ-ਗਰੀਬ ਹੈਗੀ ਹੈ ਕਿ ਲੋਕਤੰਤਰ ਦੇ ਵਿੱਚ ਆਫ ਕੋਰਸ ਇਸ ਚੀਜ਼ ਦਾ ਅਧਿਕਾਰ ਹੁੰਦਾ ਆ ਕਿ ਅਸੀਂ ਆਪਦੇ ਹੱਕਾਂ ਵਾਸਤੇ ਹੜਤਾਲ ਮੁਜ਼ਾਹਰੇ ਕਰ ਸਕਦੇ ਆ, ਪਰ ਇਹ ਅਧਿਕਾਰ ਕਿਹਨੇ ਦਿੱਤਾ ਹੈ ਕਿ ਜੇ ਇੱਕ ਕਰਪਟ ਅਧਿਕਾਰੀ ਹੈ, ਉਹਦੇ ਉੱਤੇ ਕਾਰਵਾਈ ਹੁੰਦੀ ਹੈ ਤੇ ਇਸ ਕਰਕੇ ਅਸੀਂ ਸਮੂਹਕ ਛੁੱਟੀ ਲੈ ਲਈਏ, ਤੇ ਇਹ ਤਾਂ ਇਖਲਾਕੀ ਤੌਰ ਤੇ ਵੀ ਠੀਕ ਨਹੀਂ ਹੈਗਾ। ਸੋ ਇਸ ਕਰਕੇ ਯਾਨੀ ਕਿ ਮਾਨ ਸਾਹਿਬ ਨੇ ਬੜੀ ਯਾਨੀ ਕਿ ਚੇਤਾਵਨੀ ਵੀ ਦਿੱਤੀ ਹੈ ਔਰ ਸਲਾਹ ਵੀ ਦਿੱਤੀ ਹੈਗੀ ਹੈ ਕਿ ਜੇਕਰ ਤੁਸੀਂ ਹੜਤਾਲ ਤੋਂ ਵਾਪਸ ਨਹੀਂ ਆਓਗੇ, ਅਸੀਂ ਇਹਦੇ ਅਲਟਰਨੇਟਿਵ ਸੋਚਾਂਗੇ। ਜਿੱਦਾਂ ਬਠਿੰਡਾ ਤਹਿਸੀਲ ਦੇ ਵਿੱਚ ਵੀ ਮਾਨਯੋਗ ਡਿਪਟੀ ਕਮਿਸ਼ਨਰ ਨੇ ਜਿਹੜੀ ਰਜਿਸਟਰੀਆਂ ਕਰਨ ਦੀ ਜ਼ਿੰਮੇਵਾਰੀ ਦੇ ਤੌਰ ਤੇ ਯਾਨੀ ਕਿ ਕਾਨੂੰਗੋ ਨੂੰ ਦਿੱਤੀ ਗਈ ਹੈਗੀ ਹੈ, ਬਾਕੀ ਥਾਵਾਂ ਤੇ ਵੀ ਇਹ ਕਰਾਂਗੇ। ਸੋ ਕਰਪਸ਼ਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਪਹਿਲਾਂ ਵੀ ਇੱਕ ਦੋ ਵਾਰੀ ਇਸ ਤਰ੍ਹਾਂ ਹੜਤਾਲ ਹੋਈ ਸੀ, ਪਰ ਫਿਰ ਵੀ ਕੰਪਰੋਮਾਈਜ਼ ਹੋ ਜਾਂਦਾ ਸੀ।
ਨਹੀਂ, ਦੇਖੋ, ਪਤਾ ਕੀ ਹੁੰਦਾ ਵੀ ਜਦੋਂ ਜਨਰਲ ਪਬਲਿਕ ਜਿਹੜੀ ਪਰੇਸ਼ਾਨ ਹੋਵੇ, ਇਹ ਚੀਜ਼ ਤਾਂ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਅਸੀਂ ਬਾਰ-ਬਾਰ ਅਪੀਲਾਂ ਵੀ ਕਰ ਰਹੇ ਹਾਂ ਕਿ ਕਰਪਸ਼ਨ ਜਿਹੜੀ ਹੈਗੀ ਹੈ, ਜਿਹੜੇ ਲੋਕਾਂ ਦਾ ਪੈਸਾ ਹੈ, ਲੋਕਾਂ ਵਾਸਤੇ ਯੂਜ਼ ਹੋਣਾ ਚਾਹੀਦਾ, ਲੋਕਾਂ ਦੇ ਵਿਕਾਸ ਵਾਸਤੇ ਯੂਜ਼ ਹੋਣਾ ਚਾਹੀਦਾ, ਉਹ ਕਰਪਸ਼ਨ ਦੇ ਵਿੱਚ ਨਹੀਂ ਯੂਜ਼ ਹੋ ਸਕਦਾ ਹੈਗਾ। ਲੇਕਿਨ ਪਹਿਲਾਂ ਵੀ ਇੱਕ ਵਾਰੀ ਜਦੋਂ ਇਦਾਂ ਦਾ ਆਇਆ ਸੀ, ਉਸ ਟਾਈਮ ਤੇ ਫਿਰ ਜਦੋਂ ਸ਼ਿਓਰਟੀ ਮਿਲੀ ਸੀ ਕਿ ਨਹੀਂ, ਅੱਜ ਤੋਂ ਬਾਅਦ ਇਹ ਕਰਪਸ਼ਨ ਨਹੀਂ ਹੋਣੀ, ਅਸਲ ਮਕਸਦ ਤੇ ਇਹੀ ਹੈ ਨਾ ਕਿ ਲੋਕਾਂ ਦੀ ਲੁੱਟ ਖਸੁੱਟ ਨਾ ਹੋਵੇ। ਪਰ ਹੁਣ ਜਦੋਂ ਤੁਸੀਂ ਦੇਖਦੇ ਆ ਕਿ ਬਾਰ-ਬਾਰ ਯਾਨੀ ਕਿ ਕੋਈ ਕਰਪਸ਼ਨ ਵੀ ਕੰਟੀਨਿਊ ਹੈਗੀ ਹੈ, ਜੇ ਕੋਈ ਕਰਪਸ਼ਨ ਕਰ ਰਿਹਾ ਉਹਦੇ ਉੱਤੇ ਕਾਰਵਾਈ ਹੁੰਦੀ ਹੈ, ਤਾਂ ਇੱਕ ਸਮੂਹਕ ਹੜਤਾਲ ਲੈ ਲੈਂਦੇ ਕਿ ਸਰਕਾਰ ਨੂੰ ਬਲੈਕਮੇਲ ਕੀਤਾ ਜਾ ਸਕੇ, ਔਰ ਇਹ ਸਰਕਾਰ ਨੂੰ ਬਲੈਕਮੇਲ ਨਹੀਂ ਕਰ ਸਕਦੇ। ਮੈਂ ਤੁਹਾਡੇ ਚੈਨਲ ਦੇ ਮਾਰਫਤ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਪੰਜਾਬ ਸਰਕਾਰ ਨੇ ਇੱਕ ਨੰਬਰ ਜਾਰੀ ਕੀਤਾ ਹੋਇਆ 9501200200, ਯਾਨੀ ਕਿ 9501200200। ਤੁਹਾਡੇ ਕੋਲੇ ਕੋਈ ਵੀ ਸਬੂਤ ਹੈਗਾ ਕਰਪਸ਼ਨ ਦਾ ਕਿਸੇ ਅਧਿਕਾਰੀ ਦੇ ਖਿਲਾਫ ਜਿਹੜਾ ਹੈ, ਜਾਂ ਤੁਹਾਡੀ ਕੰਪਲੇਂਟ ਹੈਗੀ ਹੈ, WhatsApp number ਹੈਗਾ, ਇਹਦੇ ਉੱਤੇ ਭੇਜੀ ਜਾ ਸਕਦੀ ਹੈ ਔਰ ਤੱਥਾਂ ਨੂੰ ਵੈਰੀਫਾਈ ਕਰਨ ਤੋਂ ਬਾਅਦ ਉਸ ਦੇ ਉੱਤੇ ਕਾਰਵਾਈ ਹੋਏਗੀ। ਸੋ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਹੈਗੇ ਆ, ਜਿੱਥੇ ਤੁਹਾਡਾ ਸਾਥ ਚਾਹੀਦਾ ਹੈਗਾ ਇਸ ਫੈਸਲਾਕੁਨ ਦੌਰ ਦੇ ਵਿੱਚ, ਫੈਸਲਾਕੁਨ ਲੜਾਈ ਦੇ ਵਿੱਚ ਕਰਪਸ਼ਨ ਦੇ ਖਿਲਾਫ, ਕਿ ਤੁਸੀਂ ਜਿੱਥੇ ਕਰਪਸ਼ਨ ਹੁੰਦੀ ਦੇਖਦੇ ਹੋ ਉਸ ਨੂੰ ਰਿਪੋਰਟ ਕਰੋ। ਦੂਸਰੇ ਬੰਨੇ ਜੇਕਰ ਇਸ ਤਰ੍ਹਾਂ ਦੀ ਸਮੂਹਕ ਹੜਤਾਲ ਕਾਰਨ ਥੋੜੀ ਬਹੁਤੀ ਪਰੇਸ਼ਾਨੀ ਝੱਲਣੀ ਪੈਂਦੀ ਹੈ, ਹਾਲਾਂਕਿ ਸਰਕਾਰ ਦੀ ਪੂਰੀ ਕੋਸ਼ਿਸ਼ ਹੈਗੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਤਾਂ ਉਸ ਟਾਈਮ ਤੇ ਯਾਨੀ ਕਿ ਇਸ ਲੜਾਈ ਦੇ ਵਿੱਚ ਸਾਥ ਦਿਓ, ਨਾਲ ਖੜੋ, ਤਾਂ ਕਿ ਕੋਈ ਵੀ ਜਿਹੜਾ ਹੈਗਾ ਕਰਪਸ਼ਨ ਦੇ ਮੁੱਦੇ ਦੇ ਉੱਤੇ ਬਲੈਕਮੇਲ ਨਾ ਕਰ ਸਕੇ।
ਮੁੱਖ ਮੰਤਰੀ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਵੀ ਚੇਤਾਵਨੀ ਵੀ ਦਿੱਤੀ ਗਈ ਹੈ ਵੀ ਛੁੱਟੀ ਤੇ ਤੁਸੀਂ ਜਾ ਸਕਦੇ ਹੋ, ਪਰ ਜੁਆਇਨ ਕਰਾਉਣਾ ਉਸ ਤੋਂ ਬਾਅਦ ਜਨਤਾ ਦੀ ਜ਼ਿੰਮੇਵਾਰੀ ਹੈ।
ਬਿਲਕੁਲ ਜੀ, ਬਿਲਕੁਲ ਨੈਚੁਰਲੀ ਹੈ ਵੀ ਜੇ ਹੁਣ ਸਮੂਹਕ ਹੜਤਾਲ ਲੈਂਦੇ ਹੋ, ਉਹਦੇ ਨਾਲ ਪਬਲਿਕ ਦਾ ਕੰਮ ਸਫਰ ਹੁੰਦਾ ਹੈਗਾ। ਆਫਟਰ ਆਲ ਅਸੀਂ ਸਾਰੇ ਸੰਵਿਧਾਨ ਤੇ ਕਾਨੂੰਨ 'ਚ ਬੱਝੇ ਹੋਏ ਆ, ਤੇ ਇਹ ਕਾਨੂੰਨ ਦੇ ਵੀ ਖਿਲਾਫ ਹੈਗਾ ਕਿ ਤੁਸੀਂ ਇਸ ਤਰੀਕੇ ਦੀ ਸਮੂਹਕ ਛੁੱਟੀ ਕਿਵੇਂ ਲੈ ਸਕਦੇ ਹੈਗੇ ਹੋ। ਤੇ ਨੈਚੁਰਲੀ ਉਸ ਤੋਂ ਬਾਅਦ ਜੇਕਰ ਤੁਸੀਂ ਸਮੂਹਕ ਛੁੱਟੀ ਤੇ ਜਾਣ ਦਾ ਫੈਸਲਾ ਕਰ ਹੀ ਲਿਆ, ਅਸੀਂ ਤੇ ਅਪੀਲ ਕਰਦੇ, ਤੁਹਾਡੇ ਚੈਨਲ ਤੋਂ ਵੀ ਅਪੀਲ ਕਰਦੇ ਆ ਕਿ ਇਹ ਜਾਣੀ ਕਿ ਸਮੂਹਕ ਛੁੱਟੀ ਜਿਹੜੀ ਉਹ ਜਾਇਜ਼ ਨਹੀਂ ਹੈਗੀ ਹੈ, ਕਿਉਂਕਿ ਕਾਰਵਾਈ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਹੋ ਰਹੀ ਹੈ, ਮਤਲਬ ਇਨ ਜਨਰਲ ਨਹੀਂ ਹੋ ਰਹੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਇਸ ਤੋਂ ਵਾਪਸ ਆਓ, ਬਟ ਫਿਰ ਵੀ ਜੇਕਰ ਤੁਸੀਂ ਸਮੂਹਕ ਛੁੱਟੀ ਤੇ ਜਾਣਾ ਤਾਂ ਤੁਹਾਡੀ ਮਰਜ਼ੀ ਹੈਗੀ, ਉਸ ਤੋਂ ਬਾਅਦ ਕਾਨੂੰਨ ਦੇ ਮੁਤਾਬਕ ਕਾਰਵਾਈ ਤੇ ਹੋਏਗੀ।